Good morning ma'am. Ma'am, ਆਪਣਾ ਗੁੱਡ ਨੇਮ?
ਬਲਜੀਤ ਕੌਰ।
ਮੈਮ, ਤੁਹਾਡਾ ਅੱਜ ਗੇਮ ਸੀਗੀ, ਕਿਹੜੀ ਕੰਟਰੀ ਤੋਂ ਆਏ ਤੁਸੀਂ ਅੱਜ?
ਸਰ, ਮੇਰੀ 9th Asian championship C 2025, held at Vietnam.
ਤੇ ਮੈਮ, ਤੁਹਾਡਾ ਸਟਰਗਲ ਕਿੱਦਾਂ ਦਾ ਰਿਹਾ? ਕਿੰਨੇ ਦਿਨ ਲੱਗੇ ਤੁਹਾਨੂੰ?
ਸਰ, ਮੇਰਾ ਸਟਰਗਲ ਬਹੁਤ ਵਧੀਆ ਰਿਹਾ ਕਿ ਮੈਂ ਆਪਣੇ ਇੰਟਰਨੈਸ਼ਨਲ ਜਾ ਰਹੀ ਹਾਂ। ਮੈਂ ਪਹਿਲੀ ਵਾਰੀ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕਿ ਮੈਂ ਉੱਥੋਂ ਸਿਲਵਰ ਮੈਡਲ ਪ੍ਰਾਪਤ ਕੀਤਾ ਹੈ। ਤੇ ਮਤਲਬ ਮੈਨੂੰ ਬੜੀ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਇੰਡੀਆ ਲਈ ਕੁਛ ਕਰਕੇ ਲੈ ਕੇ ਆਈ ਹਾਂ ਤੇ ਮਤਲਬ ਮੈਨੂੰ ਬਹੁਤ ਵਧੀਆ ਲੱਗਾ। ਮੇਰੇ ਟੋਟਲ 11 ਦਿਨ ਉੱਥੇ ਲੱਗ ਗਏ।
ਓਕੇ, ਤੇ ਮੈਮ, ਤੁਸੀਂ ਦੇਖਿਆ ਅੱਜ ਜਿਵੇਂ ਕਿ ਤੁਸੀਂ ਅੱਜ ਇੰਡੀਆ ਦੇ ਵਿੱਚ ਪਹੁੰਚੇ ਹੋ, ਤੁਹਾਡੀ ਫੈਮਿਲੀ ਬਹੁਤ ਖੁਸ਼ ਆ, ਸਭ ਤੋਂ ਜ਼ਿਆਦਾ ਤੁਹਾਡੀ ਬੇਟੀ ਜ਼ਿਆਦਾ ਖੁਸ਼ ਹੋਈ।
ਹਾਂਜੀ।
ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਮਤਲਬ ਮੇਰੀ ਫੈਮਿਲੀ ਨੂੰ ਵੀ ਇੰਨਾ ਸਪੋਰਟ ਕਰ ਰਹੇ ਨੇ। ਸਪੈਸ਼ਲੀ ਮੇਰੇ ਹਸਬੈਂਡ ਮੈਨੂੰ ਬਹੁਤ ਸਪੋਰਟ ਕਰਦੇ ਨੇ, ਮੇਰੀ ਫੈਮਿਲੀ, ਇਨ-ਲਾਜ਼ ਸਾਰੇ ਮੇਰੇ, ਮਤਲਬ ਮੈਨੂੰ ਇੰਨਾ ਜ਼ਿਆਦਾ ਸਪੋਰਟ ਕਰਦੇ ਨੇ ਕਿ ਮੈਨੂੰ ਉਹਨਾਂ ਨੇ ਕਦੇ ਨਹੀਂ ਰੋਕਿਆ ਕਿ ਤੁਸੀਂ ਇੱਥੇ ਨਹੀਂ ਜਾਣਾ ਜਾਂ ਇੱਥੇ ਨਹੀਂ। ਹਮੇਸ਼ਾ ਮੇਰੇ ਸਪੋਰਟ 'ਚ ਰਹੇ ਨੇ ਕਿ ਤੁਸੀਂ ਜਾਓ, ਕੋਈ ਬਾਤ ਨਹੀਂ, ਅਸੀਂ ਦੇਖ ਲਵਾਂਗੇ ਸਾਰਾ। ਮੇਰੀ ਬੇਟੀ ਹੈ 4 ਸਾਲ ਦੀ, ਉਸ ਨੂੰ ਮੈਂ ਛੱਡ ਕੇ ਗਈ ਹਾਂ ਇੱਥੇ। ਮੈਨੂੰ ਵਧੀਆ ਫੀਲ ਹੋ ਰਿਹਾ ਸਭ ਕੁਛ।
ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਸਾਨੂੰ we are so proud of her. ਬੜੀ ਮਾਣ ਆ ਸਾਨੂੰ ਇਹਨਾਂ ਦੇ ਉੱਤੇ। ਬਸ ਇਹ ਹੁੰਦਾ ਕਿ ਸਪੋਰਟਸ ਪਰਸਨ ਦੀ ਲਾਈਫ ਦੇ ਵਿੱਚ ਚਲੋ ਇਦਾਂ ਦੇ ਮੂਮੈਂਟ ਹਰ ਕੋਈ ਸਪੋਰਟਸਮੈਨ ਚਾਹੁੰਦਾ ਹੈ ਉਹਨੂੰ ਮਿਲਣ, ਤੇ ਬੜੇ ਖੁਸ਼ਨਸੀਬ ਨੇ ਅਸੀਂ ਕਿ ਸਾਨੂੰ ਇਹ ਜਿਹੜਾ ਮਤਲਬ ਕਿ ਇੱਕ ਮੁਕਾਮ ਮਿਲਿਆ ਤੇ ਅੱਜ ਦਾ ਦਿਨ ਸਾਡੀ ਮਤਲਬ ਘੜੀ ਇਹ ਸਾਡੇ ਲਾਈਫ ਦੇ ਵਿੱਚ ਸੀਗਾ ਤੇ ਇਹਨਾਂ ਨੂੰ ਸਿਲਵਰ ਮੈਡਲ ਜਿਹੜਾ ਪ੍ਰਾਪਤ ਹੋਇਆ, ਬੜੀ ਖੁਸ਼ੀ ਹੈ ਸਾਨੂੰ, ਬਹੁਤ ਮਾਣ ਆ, ਬੜਾ ਪ੍ਰਾਊਡ ਫੀਲ ਕਰਦੇ ਆ। ਤੇ ਬਾਕੀ ਇਹ ਹੈ ਕਿ ਜਾ ਕੇ ਆਏ ਆ ਤੇ ਮੈਡਲ ਵੀ ਲੈ ਕੇ ਆਏ ਆ ਤੇ ਉਹਦੇ ਲਈ ਹੋਰ ਵੀ ਜ਼ਿਆਦਾ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆਏ ਨੇ, ਬਹੁਤ ਅੱਛਾ ਲੱਗਾ।
ਅੱਜ ਦੀ ਯੂਥ ਨੂੰ ਤੁਸੀਂ ਕੀ ਕਰਕਸ਼ੀ ਕਰਨਾ ਚਾਹੋਗੇ ਤੁਸੀਂ?
ਅਸੀਂ ਇਹੀ ਕਵਾਂਗੇ ਕਿ ਮਤਲਬ ਮੋਸਟਲੀ ਦੇਖੀਦਾ ਤੇ ਅੱਜ ਕੱਲ੍ਹ ਮੁੰਡੇ ਕੁੜੀਆਂ ਮੋਸਟਲੀ ਨਸ਼ਿਆਂ 'ਚ ਲੱਗੇ ਹੋਏ ਨੇ। ਅਸੀਂ ਇਹੀ ਕਵਾਂਗੇ ਕਿ ਤੁਸੀਂ ਮਤਲਬ ਇਹਨਾਂ ਨੂੰ ਅਵੋਇਡ ਕਰੋ ਤੇ ਸਪੋਰਟਸ 'ਚ ਆਓ, ਜਾਂ ਤੁਸੀਂ ਕਿਸੇ ਹੋਰ ਫੀਲਡ 'ਚ ਜਾਣਾ ਚਾਹੁੰਦੇ ਹੋ ਤਾਂ ਉੱਥੇ ਜਾ ਕੇ ਆਪਣਾ ਸਟਰਗਲ ਕਰੋ, ਮਿਹਨਤ ਕਰੋ ਤੇ ਕੋਈ ਮੁਕਾਮ ਹਾਸਲ ਕਰੋ।